PaliBhupinder ਜੀ, ਕ੍ਰਿਟਿਕਸ ਹੋਣਾ ਇੱਕ ਵੱਖਰੀ ਗੱਲ ਹੈ, ਪਰ ਹਰ ਗੱਲ ਤੇ ਕ੍ਰਿਟਿਕਸ ਹੋਣਾ ਵੱਖਰੀ ਗੱਲ ਨਹੀਂ ਹੈ, ਕਿਉਂਕਿ ਲੋਕ ਹੁਣ ਤੁਹਾਨੂੰ ਇਹ ਵੀ ਕਹਿਣ ਲੱਗੇ ਕਿ ਯਾਰ ਤੂੰ ਤਾਂ ਸਰਕਾਰਾਂ ਦੇ ਨਾਲ ਹਰ ਗੱਲ ਦੇ ਹੀ ਉਲਟ ਬੋਲਣ ਲੱਗ ਗਿਆ। PaliBhupinder ਉਹ ਬੰਦਾ ਸੀਗਾ ਜਿਹੜਾ ਕਦੇ ਬੈਲੈਂਸ ਹੋ ਕੇ ਚੱਲਦਾ ਸੀ ਕਿ ਜਿਹੜੀ ਚੰਗੀ ਗੱਲ ਹੈ ਤਾਂ ਉਹ ਚੰਗੀ ਗੱਲ ਹੈ, ਜੋ ਮਾੜੀ ਹੈ ਤਾਂ ਮਾੜੀ ਹੈ। ਹੁਣ PaliBhupinder ਨੂੰ ਸਰਕਾਰ ਦੀ ਕੋਈ ਚੰਗੀ ਗੱਲ ਨਜ਼ਰ ਹੀ ਨਹੀਂ ਆਉਂਦੀ।
ਬਿਲਕੁਲ ਨਹੀਂ ਆਉਂਦੀ, ਆਣੀ ਨਹੀਂ ਚਾਹੀਦੀ ਸਾਨੂੰ। ਜੇ ਸਰਕਾਰ ਕੋਈ ਚੰਗਾ ਕੰਮ ਕਰ ਰਹੀ ਹੈਗੀ, ਉਹ ਸਾਡੇ ਤੇ ਅਹਿਸਾਨ ਥੋੜ੍ਹੀ ਕਰ ਰਹੀ ਹੈ।
ਗੱਲ ਠੀਕ।
ਅਸੀਂ ਇਸ ਕੰਮ ਲਈ ਉਹਨਾਂ ਨੂੰ ਸਰਕਾਰ ਚੁਣਿਆ। ਅਸੀਂ ਉਹਨਾਂ ਦੇ ਚੰਗੇ ਕੰਮ ਦੀ ਕਿਉਂ ਅਸੀਂ ਪ੍ਰਸ਼ੰਸਾ ਕਰਾਂਗੇ? ਅਸੀਂ ਉਹਨਾਂ ਨੂੰ ਚੁਣਿਆ ਕਾਹਦੇ ਲਈ ਹੈ? ਵੀ ਦੇਖੋ, ਸੁਣੋ ਹਰਪ੍ਰੀਤ ਜੀ, ਮੈਂ ਸਰਕਾਰਾਂ ਦੀ ਸਿਰਫ ਆਲੋਚਨਾ ਹੀ ਕੀਤੀ ਹੈ, ਭਾਵੇਂ ਉਹ ਅਕਾਲੀ ਸਰਕਾਰ ਹੋਵੇ, ਭਾਵੇਂ ਉਹ ਕਾਂਗਰਸ ਸਰਕਾਰ ਹੋਵੇ। ਤਾਰੀਫ ਦਾ ਕੰਮ ਤਾਂ ਆਪ ਕਰੀ ਜਾਂਦੇ ਆ। 2-2 ਹਜ਼ਾਰ ਕਰੋੜ ਰੁਪਏ ਦੇ ਬਜਟ ਬਣਾ ਤੇ ਆਪਣੀ ਤਾਰੀਫ ਕਰਨ ਦੇ ਲਈ, ਉਹਨਾਂ ਨੇ ਤਾਂ ਤਾਰੀਫ ਹੀ ਕਰਨੀ ਹੈ। ਤੇ ਮੈਂ ਹੁਣ ਸਰਕਾਰ ਦੀ ਆਲੋਚਨਾ ਹੀ ਕਰਨੀ ਹੈ, ਮੈਂ ਸਰਕਾਰ ਨੂੰ ਸਵਾਲ ਹੀ ਕਰਨੀ ਹੈ। ਮੈਂ ਆਪੋਜੀਸ਼ਨ ਨੂੰ ਥੋੜ੍ਹੀ ਸਵਾਲ ਕਰੂੰਗਾ, ਮੈਂ ਕੋਈ ਸੁਖਬੀਰ ਬਾਦਲ ਨੂੰ ਥੋੜ੍ਹੀ ਸਵਾਲ ਕਰੂੰਗਾ ਜਾਂ ਮੈਂ ਰਾਜਾ ਵੜਿੰਗ ਨੂੰ ਥੋੜ੍ਹੀ ਸਵਾਲ ਕਰੂੰਗਾ। ਮੈਂ ਤਾਂ ਸਵਾਲ ਸਰਕਾਰ ਨੂੰ ਕਰੂੰਗਾ, ਭਗਵੰਤ ਮਾਨ ਨੂੰ ਕਰੂੰਗਾ। ਉਹ ਵੀ ਜੇ ਉਹਨਾਂ ਨੇ ਕੁਝ ਗਲਤ ਕੀਤਾ, ਠੀਕ ਕੀਤਾ, ਮੇਰਾ ਕੰਸਰਨ ਨਹੀਂ ਹੈ।
ਠੀਕ ਹੈ।
ਠੀਕ ਕਰਨ ਦੀ ਉਹਨਾਂ ਨੂੰ ਪੈਸੇ ਮਿਲਦੇ ਆ, ਤਨਖਾਹ ਮਿਲਦੀ ਹੈ, ਇੱਜ਼ਤ ਮਿਲਦੀ ਹੈ, ਸਲੂਟ ਮਿਲਦੇ ਆ।
ਹੂੰ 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 ਹੂੰ।
ਉਹਨਾਂ ਨੂੰ ਕੀ ਨਹੀਂ ਮਿਲਦਾ ਠੀਕ ਕਰਨ ਦਾ? ਤੇ ਜੇ ਗਲਤ ਕਰਦੇ ਨੇ, ਬਸ ਮੈਂ ਤਾਂ ਉਹਦੀ ਗੱਲ ਹੀ ਕਰਨੀ ਹੈ।